ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਸੰਗਤ ਦੇ ਵਿੱਚ ਬੈਠ ਕਰਕੇ ਬਚਨ ਬਿਲਾਸ ਕਰਿਆ ਕਰਦੇ ਸਨ, ਤਾਂ ਉਹਨਾਂ ਮੁਗਲ ਹਕਾਮ ਹਕੂਮਤਾਂ ਤੋਂ ਲੈ ਕਰਕੇ ਅੱਜ ਦੀਆਂ ਹਕੂਮਤਾਂ ਨੂੰ ਸਿੱਖਾਂ ਦੀ ਆਵਾਜ਼ ਚੁੱਭਦੀ ਆਈ ਹੈ। ਜਦੋਂ ਇਹ ਬੋਲਦੇ ਨੇ ਰਾਜ ਕਰੇਗਾ, ਜਦੋਂ ਇਹ ਇੱਕ ਮੁੱਠੀ ਹੋ ਜਾਂਦੇ ਨੇ, ਉਦੋਂ ਇਹ ਫਿਰ ਜੋ ਮਰਜ਼ੀ ਕਹਿ ਦੋ, ਉਦੋਂ ਇਹ ਸਰਹੱਦਾਂ ਵੀ ਪਾਰ ਕਰ ਜਾਂਦੇ ਨੇ। ਸਾਡੀ ਅਨੇਕਾਂ ਜਿਹੜੀਆਂ ਜੰਗਾਂ ਸਾਡੀਆਂ ਅੱਜ ਵੀ ਚੱਲ ਰਹੀਆਂ ਨੇ। ਪਹਿਲਾਂ ਚੱਲੀ ਸਾਡੀ ਕਿਸਾਨੀ ਮੋਰਚੇ ਦੀ ਜੰਗ, ਜੇ ਅਸੀਂ ਇੱਕ ਮੁੱਠ ਹੋਏ ਉਹ ਵੀ ਜਿੱਤ ਲਈ। ਜੇ ਅਸੀਂ ਹੜ੍ਹ ਆਏ ਇੱਕ ਮੁੱਠ ਹੋ ਰਹੇ, ਤਾਂ ਉਹਨਾਂ ਦਰਿਆਵਾਂ ਨੂੰ ਵੀ ਪੰਜਾਬੀਆਂ ਨੇ ਬੰਨ ਜਿਹੜੇ ਉਹ ਮਾਰ ਲਏ ਨੇ। ਇਹ ਨੌਜਵਾਨੀ ਪੀੜ੍ਹੀ ਦੇ ਸਿਰ ਤੇ ਸਜੇ ਤਾਜ ਨੇ। ਜਿਨ੍ਹਾਂ ਨੌਜਵਾਨ ਪੀੜ੍ਹੀ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਨੌਜਵਾਨ ਪੀੜ੍ਹੀ ਨੂੰ ਮੇਰੀ ਹੱਥ ਜੋੜ ਬੇਨਤੀ ਹੈ, ਅਨੰਦਪੁਰ ਦੀਆਂ ਗਲੀਆਂ, ਅਨੰਦਪੁਰ ਦਾ ਵਾਸੀ ਬਾਪੂ ਗੁਰੂ ਗੋਬਿੰਦ ਸਿੰਘ ਅੱਜ ਵੀ ਤੁਹਾਡੀ ਉਡੀਕ ਕਰ ਰਿਹਾ ਹੈ। ਨੌਜਵਾਨੋ, ਅੱਜ ਵੀ ਉਹ ਬਾਹਾਂ ਅੱਡੀ ਖਲੋਤੇ ਨੇ ਕਿ ਕਦੋਂ ਮੇਰਾ ਅਜੀਤ ਸਿੰਘ ਜੋਰਾਵਰ ਸਿੰਘ ਬਣ ਕਰਕੇ ਮੇਰੇ ਪੁੱਤ ਆਉਣਗੇ। ਚਮਕੌਰ ਦੀ ਗੜੀ ਛੱਡਣ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪੈਰਾਂ ਦੇ ਵਿੱਚੋਂ ਜੋੜਾ ਉਤਾਰ ਲਿਆ ਸੀ ਇਹਨਾਂ ਕੇਸਾਂ ਦੀ ਖਾਤਰ ਕਿ ਮੈਨੂੰ ਮੇਰੇ ਕੇਸਾਂ, ਜਿਹੜੇ ਸਿੱਖਾਂ ਦੇ ਕੇਸ ਨੇ, ਉਹਨਾਂ ਦੇ ਨਾਲ ਕਿਤੇ ਮੇਰੀ ਜੁੱਤੀ ਨਾ ਛੋਹ ਜਾਵੇ। ਗੁਰੂ ਕਲਗੀਧਰ ਪਿਤਾ ਦੇ ਪੈਰਾਂ ਦੇ ਵਿੱਚ ਕਿਰਪਾਨਾਂ ਵੱਜੀਆਂ, ਜੰਗ ਦੇ ਮੈਦਾਨ ਦੇ ਵਿੱਚ ਟੁੱਟੇ ਹੋਏ ਸ਼ਸਤਰ ਵੱਜੇ, ਨੰਗੇ ਪੈਰੀ ਕੰਡਿਆਂ ਦੇ ਉੱਤੋਂ ਦੀ ਲੰਘਦੇ ਹੋਏ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਛੀਵਾੜੇ ਦੇ ਜੰਗਲਾਂ ਵਿੱਚ ਜਾ ਬਿਰਾਜਦੇ ਨੇ। ਤੇ ਜੇ ਉਹਨਾਂ ਨੂੰ ਵੀ ਕੇਸਾਂ ਦੇ ਨਾਲ ਨਾ ਪਿਆਰ ਹੁੰਦਾ ਤੇ ਉਹ ਵੀ ਪੁੱਤ ਨਾ ਵਾਰਦੇ। ਨੌਜਵਾਨੋ, ਇਹਨਾਂ ਕੇਸਾਂ ਦੀ ਖਾਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਲੈ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਤੇ ਬੈਠ ਗਏ। ਅੱਜ ਤੱਕ ਬਾਬਾ ਬੰਦਾ ਸਿੰਘ ਜੀ ਬਹਾਦਰ ਵਰਗੇ ਬਹੁਤ ਜਿਹੜੇ ਸਾਡੇ ਵਿਦਵਾਨ ਨੇ, ਸਾਡੀਆਂ ਮਹਾਨ ਸ਼ਖਸੀਅਤਾਂ ਨੇ, ਸਾਡੇ ਸਿੰਘ ਸ਼ਹੀਦ ਨੇ, ਅੱਜ ਵੀ ਤੁਹਾਡੇ ਚਾਅ ਕਰਕੇ ਬਿਰਾਜਦੇ ਨੇ। ਕੋਈ ਸਮਝਣ ਵਾਲਾ, ਕੋਈ ਮਹਿਸੂਸ ਕਰਨ ਵਾਲਾ ਕਰ ਜਾਂਦਾ ਹੈ। ਅੱਜ ਵੀ ਸੰਗਤ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਹੋਏ ਨੇ, ਜਿਨ੍ਹਾਂ ਦੀਆਂ ਨਜ਼ਰਾਂ ਦੇਖ ਰਹੀਆਂ ਨੇ ਉਹਨਾਂ ਨੂੰ ਦਿਖ ਰਹੇ ਨੇ, ਜਿਨ੍ਹਾਂ ਨੂੰ ਲੱਗ ਰਿਹਾ ਹੈ ਮੇਲਾ ਹੀ ਹੈ, ਉਹਨਾਂ ਨੂੰ ਮੇਲਾ ਹੀ ਲੱਗਦਾ ਰਹਿਣਾ। ਸੋ ਮੇਰੀ ਫਿਰ ਬੇਨਤੀ ਹੈ ਨੌਜਵਾਨੋ, ਦੋ ਹਜ਼ਾਰ ਬਾਰਾਂ ਤੋਂ ਲੈ ਕਰਕੇ ਮਹਾਰਾਜ ਨੇ ਅੱਜ ਤੱਕ ਆਪਣੀਆਂ ਵਡਿਆਈਆਂ ਕਰਾਈਆਂ ਨੇ। ਤੁਹਾਡੀਆਂ ਅਸੀਸਾਂ ਦੇ ਨਾਲ ਪੋਸਟ ਗ੍ਰੈਜੂਏਸ਼ਨ ਵੀ ਪੂਰੀ ਕਰ ਲਈ, ਪਰ ਨੌਕਰੀ ਨੂੰ ਅਸੀਂ ਠੋਕਰ ਮਾਰੀਏ ਕਿ ਪੰਜਾਬ ਦੀ ਜਵਾਨੀ, ਨੌਜਵਾਨੀ ਗੁਰੂ ਸਾਹਿਬ ਨੇ ਸੇਵਾ ਦੇ ਲਈ, ਜੋੜਨ ਦੇ ਲਈ ਇਹ ਸੇਵਾ ਬਖਸ਼ੀ ਏ ਤੇ ਜੋੜਦੇ ਰਵਾਂਗੇ। ਸਿਰ ਤਲੀ ਤੇ ਰੱਖੀ ਫਿਰਦੇ ਹਾਂ। ਪਾਤਸ਼ਾਹ ਜੀ, ਤੁਸੀਂ ਹੁਕਮ ਕਰਿਓ, ਤੁਸੀਂ ਜਿਸ ਦਿਨ ਹੁਕਮ ਕਰੋਗੇ ਸਾਨੂੰ ਸ਼ਹਾਦਤ ਦੀ ਦਾਤ ਮਿਲ ਜਾਵੇ। ਭੈਣੋ, ਘਰ-ਬਾਰ ਛੱਡ ਕਰਕੇ ਤੁਹਾਡੇ 'ਚ ਪ੍ਰਚਾਰ ਕਰਨ ਆਏ ਆ। ਇੱਕ ਹੀ ਬੇਨਤੀਆਂ ਕਰਦੇ ਆ, ਗੁਰੂ ਕਲਗੀਧਰ ਪਿਤਾ ਦੇ ਪੁੱਤਰ ਧੀਆਂ ਬਣ ਜਿਓ।
ਬੜਾ ਦੁੱਖ ਹੁੰਦਾ ਹੈ ਜਦੋਂ ਨੌਜਵਾਨੋ ਤੁਹਾਨੂੰ ਨਾਈਆਂ ਦੇ ਦੁਕਾਨਾਂ ਤੇ ਬੈਠਿਆਂ ਦੇਖਦੇ ਆ ਕਿ ਬਾਪੂ ਕਲਗੀਆਂ ਵਾਲਾ ਆਪਣੇ ਤਾਂ ਨੇੜੇ ਹੀ ਆਇਆ ਸੀ ਤੇ ਆਪਣੇ ਉੱਤੋਂ ਦੀ ਸਾਰਾ ਕੁਝ ਵਾਰ ਕਰਕੇ ਆਪਾਂ ਨੂੰ ਪੁੱਤਰ ਧੀਆਂ ਬਣਾ ਕੇ ਗਿਆ ਤੇ ਆਪਾਂ ਫੇਰ ਉਹਨੂੰ ਭੁੱਲ ਗਏ ਆ। ਮਿੱਠਾ ਮਿੱਠਾ ਪ੍ਰਚਾਰ ਕਰਨਾ ਸਾਰਿਆਂ ਦੇ ਵੱਸ ਦੀ ਗੱਲ ਹੁੰਦੀ ਹੈ। ਕੌੜੀ ਗੱਲ ਕਹਿ ਜਾਣੀ, ਚੁੱਭ ਜਾਣੀ, ਅਗਲਾ ਬੁਲਾਵੇ ਨਾ ਬੁਲਾਵੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਲਗੀਧਰ ਪਿਤਾ ਨੂੰ ਜਾਣ ਦੇਣੀ ਹੈ। ਪੈਸਾ ਇਕੱਠਾ ਕਰਕੇ ਲੈ ਕੇ ਜਾਣਾ, ਚਲੇ ਜਾਣਾ, ਇਹ ਬਹੁਤਿਆਂ ਦੇ ਫਿਤਰਤ ਹੁੰਦੀ ਹੈ ਖੂਨ ਦੇ ਵਿੱਚ। ਪਰ ਸਾਨੂੰ ਬਾਪੂ ਕੀ ਦੇ ਕੇ ਗਿਆ ਏ ਕਿ ਬਾਬਾ ਫ਼ਤਹਿ ਸਿੰਘ ਅਕੈਡਮੀ ਦਾ ਨਾਮ ਹੈ ਤੇ ਬਾਬਾ ਫ਼ਤਹਿ ਸਿੰਘ ਨੇ ਜਿਵੇਂ ਮੁਗਲ ਬਾਦਸ਼ਾਹ ਦੇ ਮੂਹਰੇ ਜਾ ਕਰਕੇ ਫਤਿਹ ਗਜਾਈ ਸੀ ਤੇ ਉਹਨਾਂ ਨੂੰ ਇਹ ਸੀ ਕਿ ਬਾਬਾ ਫ਼ਤਹਿ ਸਿੰਘ ਬਾਬਾ ਜ਼ੋਰਾਵਰ ਸਿੰਘ ਉਮਰਾਂ ਦੇ ਛੋਟੇ ਨੇ ਤੇ ਉਹ ਸਿਰ ਝੁਕਾ ਕਰਕੇ ਅੰਦਰ ਕਚਹਿਰੀ ਚ ਆਉਣਗੇ ਤੇ ਫਿਰ ਉਹਨਾਂ ਦੀ ਪਹਿਲਾਂ ਜੁੱਤੀ ਗਈ ਸੀ। ਤੇ ਇਹੀ ਮੇਰੀ ਤੁਹਾਨੂੰ ਬੇਨਤੀ ਹੈ, ਤੁਸੀਂ ਛੋਟੇ ਮੋਟੇ ਲਾਲਚਾਂ ਦੇ ਵਿਕਿਆ ਨਾ ਕਰੋ ਮਾਵੋ। ਈਸਾਈ ਧਰਮ ਦੀ ਪ੍ਰਫੁੱਲਤਾ ਦੇਖ ਕਰਕੇ ਤੁਹਾਡੇ ਘਰਾਂ ਦੇ ਵਿੱਚ ਸਰਫ ਦੇ ਪੈਕਟ ਲੈ ਕਰਕੇ ਆਉਂਦੇ ਨੇ ਤੇ ਅਸੀਂ ਸਰਫ ਦੇ ਪੈਕਟਾਂ ਤੇ ਵਿਕ ਜਾਂਦੇ ਹਾਂ, ਅਸੀਂ ਰਾਸ਼ਨ ਤੇ ਵਿਕ ਜਾਂਦੇ ਹਾਂ। ਆਪਣਾ ਪਿਓ ਛੱਡ ਕਰਕੇ ਅਸੀਂ ਹੋਰਾਂ ਨੂੰ ਪਿਓ ਬਣਾਉਂਦੇ ਫਿਰਦੇ ਹਾਂ। ਬਾਪੂ ਕਲਗੀਆਂ ਵਾਲੇ ਵਰਗਾ ਨਾ ਕੋਈ ਹੋਇਆ, ਨਾ ਹੋਣਾ ਤੇ ਨਾ ਤੁਹਾਨੂੰ ਲੱਭਣਾ ਹੈ। ਭਲਾ ਲੱਖ ਕਿਸੇ ਦੇ ਜਾ ਕਰਕੇ ਗੋਡੇ ਨੱਪੀ ਜਾਏ। ਜੋ ਹੁਣ ਬੱਚੇ ਕੋਰੀਓਗ੍ਰਾਫੀ ਤੋਂ ਬਾਅਦ ਸ਼ਸਤਰ ਵਿੱਦਿਆ ਕਰਨਗੇ ਨਾ, ਆਪ ਜੀ ਦੇਖੋਗੇ ਜਿਸ ਨੌਜਵਾਨ ਦੀ ਘਰੇ ਪੱਗ ਲਹਿ ਜਾਵੇ ਬਾਹਰ ਤੇ ਉਹ ਘਰ ਵਿੱਚ ਆ ਜਾਂਦਾ ਏ। ਨੌਜਵਾਨੋ, ਸ਼ਸਤਰਧਾਰੀ ਹੋਣ ਦੀ ਬਹੁਤ ਵੱਡੀ ਲੋੜ ਹੈ। ਇਹ ਤੁਹਾਡੀਆਂ ਪੱਗਾਂ ਉਦੋਂ ਤੋਂ ਲੈ ਕਰਕੇ ਅੱਜ ਤੱਕ ਚੁੱਭਦੀਆਂ ਆਈਆਂ ਨੇ ਤੇ ਚੁੱਭਦੀਆਂ ਰਹਿਣੀਆਂ ਨੇ। ਇਹ ਸੱਚ ਹੈ ਬਿਲਕੁਲ, ਪੰਜ ਪਿਆਰੇ ਹਾਜ਼ਰ ਨੇ। ਆਓ ਜੈਕਾਰਾ ਗਜਾਈਏ। ਅਜੀਤ ਬੋਲਦਾ ਜੋ ਕੋਰੀਓਗ੍ਰਾਫੀ ਬੱਚਿਆਂ ਦੁਆਰਾ ਕੀਤੀ ਜਾਣੀ ਹੈ, ਤੁਹਾਡੀਆਂ ਦਿਲਾਂ ਨੂੰ ਟੋਹ ਦੇਣ ਵਾਲੀ ਹੈ ਤੇ ਇੱਕ ਇੱਕ ਲਫ਼ਜ਼ ਬੜਾ ਚੜ੍ਹਦੀ ਕਲਾ ਵਾਲਾ ਹੈ। ਸਾਰਿਆਂ ਨੇ ਜੈਕਾਰਾ ਗਜਾਉਣਾ, ਕੋਈ ਰਸਨਾ ਵਾਂਝੀ ਨਾ ਰਵੇ। ਜਿਹੜੇ ਮੇਰੇ ਵੀਰ ਮਿਊਜ਼ਿਕ ਵਾਲੇ ਟੈਂਪੂ ਤੇ ਆਵਾਜ਼ ਕੱਟ ਰਹੀ ਹੈ ਬਈ, ਥੋੜਾ ਸਾਈਡ ਤੇ ਹੋ ਜਿਓ ਜੀ। ਬੋਲੇ ਨਿਹਾਲ। ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਮਿਊਜ਼ਿਕ ਪਲੇ ਕਰ ਦਿੱਤਾ ਜਾਵੇ ਜੀ।